ਜੋ ਜਾਗਰਤੀ ਚਾਹੁੰਦੇ ਆ ਅੱਜ ਅਸੀਂ ਸਾਰੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹਨਾਂ ਦੇ ਨਾਲ ਅੱਜ ਸ਼ਹਿਰ ਦੀ ਜਿਹੜੀ ਮੇਨ ਮਾਰਕੀਟ ਹੈ ਉਹਦੇ ਵਿੱਚ ਅਸੀਂ ਫੁੱਟ ਪੈਟਰੋਲਿੰਗ ਕੰਮ ਜਿਹੜੀ ਚੈੱਕ ਕੀਤੀ ਹੈ ਜੀ ਅਸੀਂ ਜਿਹੜਾ ਟ੍ਰੈਫਿਕ ਦੇ ਕਿਉਂਕਿ ਸਾਨੂੰ ਟ੍ਰੈਫਿਕ ਲੋਕੀ ਆਣ ਕੇ ਮਿਲੇ ਸੀ ਕਿ ਵੀ ਟ੍ਰੈਫਿਕ ਤੋਂ ਰਿਲੇਟਡ ਜਿਹੜੇ ਹੈਗੇ ਕੁਝ ਇਸ਼ੂਜ਼ ਹੈਗੇ ਤਾਂ ਉਹ ਅਸੀਂ ਜਿਹੜਾ ਹੈਗਾ ਟ੍ਰੈਫਿਕ ਟੀਮ ਦੇ ਨਾਲ ਐਸਪੀ ਡੀ ਵੀ ਹੈਗੇ ਸਾਡੇ ਨਾਲ ਡੀਐਸਪੀ ਸਿਟੀ ਹੈਗੇ ਦਿਵਸਪੀ ਅਰੇ ਸਾਡੇ ਸਾਰੇ ਅਫਸਰਾਂ ਦਾ ਕਮਾਂਡ ਐਂਡ ਕੰਟਰੋਲ ਦੇਸੀ ਲੈ ਆ ਕੇ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ ਅਸੀਂ ਜਿਹੜਾ ਹੈਗਾ ਦੁਕਾਨਦਾਰਾਂ ਤੋਂ ਵੀ ਫੀਡਬੈਕ ਲਿਆ ਪਬਲਿਕ ਤੋਂ ਵੀ ਲਿਆ ਇੰਡਸਟਰੀ ਬਾਕੀ ਮਾਰਕੀਟ ਇੱਥੇ ਜਿਹੜੀ ਐਸੋਸੀਏਸ਼ਨ ਹੈ ਉਹ ਵੀ ਇੱਥੇ ਮੌਜੂਦ ਨੇ ਤੋਂ ਅਸੀਂ ਓਵਰ ਦਾ ਟਾਈਮ ਅਸੀਂ ਇਹਦੇ 'ਚ ਕੰਮ ਕਰ ਰਹੇ ਹਾਂ ਕਿ ਅਸੀਂ ਪਹਿਲਾਂ ਵੀ ਇਹਦੇ 'ਚ ਕਾਫੀ ਕੰਮ ਕੀਤਾ ਹੈਗਾ ਤੇ ਬਾਕੀ ਜਿਹੜਾ ਜਿਹੜੀ ਵੀ ਸ਼ੋਰਟ ਕਮਿੰਸ ਹੈ ਉਹਨੂੰ ਅਸੀਂ ਔਰ ਜਿਹੜਾ ਹੈਗਾ ਉਹਨੂੰ ਦੂਰ ਕਰਕੇ ਔਰ ਬਿਹਤਰ ਜਿਹੜਾ ਹੈਗਾ ਵਿਵਸਥਾ ਉਹ ਬਣਾਉਣ ਵਾਸਤੇ ਜਿਹੜਾ ਹੈਗਾ ਅੱਜ ਅਸੀਂ ਇੱਕ ਇੱਕ ਪਲਾਨ ਬਣਾਇਆ ਹੈਗਾ ਅਸੀਂ ਉਹ ਪਲਾਨ ਨੂੰ ਇੰਪਲੀਮੈਂਟ ਕਰਾਂਗੇ ਪਰ ਇੱਕ ਕਮੀ ਹੈ ਟ੍ਰਾਂਸਪੋਰਟ ਉਹ ਬਣਾਣੀ ਕਿਤੇ ਕੋਈ ਪੋਲ ਉਹ ਵੀ ਕੋਈ ਦੇਖੋ ਦੈਟ ਇਜ਼ ਅ ਪੋਲਿਸੀ ਡਿਸੀਜਨ ਸਾਡੇ ਕਿਤੇ ਹੈਗੇ ਕਿ ਜਿਹੜਾ ਹੈ ਜਿਹੜਾ ਫਿਰ ਪੜਨਾ ਦਿੱਤਾ ਬਾਈ ਨੀ ਕੋਈ ਪੋਲ ਉਹ ਸਾਰੀ ਚੀਜ਼ਾਂ ਅਸੀਂ ਉਹ ਸਾਰੀ ਚੀਜ਼ਾਂ ਨੂੰ ਅਸੀਂ ਟੇਕ ਅਪ ਕਰ ਰਹੇ ਹਾਂ ਇਹ ਸਿਵਲ ਪ੍ਰਸ਼ਾਸਨ ਤੋਂ ਵੀ कमेटी तो भी अभी जोड़े जो है रेलेवेंट पार्ट है वहीं ट्रैफिक की है नजायज पार्किंग नजायज पार्किंग वास्ते मैं इंस्ट्रक्ट किया कि जो स्टिकर चला है जो चलानिंग है वो तो अभी बहुत ही ऑलरेडी मैं ई रिक्शे बारे ऑलरेडी इंस्ट्रक्शन दे चुके प्रोपर चैकिंग की जाए ਕੋਈ ਵੀ ਰਿਕਸ਼ਾ ਜੇ ਵਾਇਲੇਸ਼ਨ ਕਰਦਾ ਹੈਗਾ ਟ੍ਰੈਫਿਕ ਦੀ ਆਪਣੇ ਤੋਂ ਇਹ ਜਿਹੜਾ ਐਕਸ਼ਨ ਐਸੀ ਲੱਗਦਾ ਕਾਫੀ ਦੇਰ ਤੋਂ ਪਲੈਨਿੰਗ ਹੋ ਰਹੀ ਹੈ ਵਾਈਟ ਲਾਈਨ ਦੀ ਤੇ yellow ਲਾਈਨ ਦੀ ਲੇਕਿਨ ਅਜੇ ਤੱਕ ਲੱਗਿਆ ਨਹੀਂ ਹੈ ਦੇਖੋ yellow ਲਾਈਨ ਜਿਹੜੇ ਹੈਗੀ ਉਹ ਐਗਜ਼ੀਕਟਿਵ ਅਫਸਰ ਜਿਹੜੇ EO ਛਾ ਉਹਨਾਂ ਨੇ ਜਿਹੜੀ ਇੰਪਲੀਮੈਂਟ ਕਰਨੀ ਹੈ ਅਸੀਂ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਹੈ ਕਿ ਅਸੀਂ ਨੂੰ ਜਿਹੜੇ ਕਿਸੀ ਜਿਹੜੀ ਰੋਡ ਦੀ ਰੈਨੋਵੇਸ਼ਨ ਕਰਕੇ ਜਿਹੜਾ ਥੋੜਾ ਸਾ ਇਸ਼ੂ ਆਇਆ ਹੈਗਾ ਦੈਟ ਵਿਲ ਬੀ ਸੋਲਵ ਸ਼ਰਵਤ ਸਰ ਕੀ ਮੈਸੇਜ ਦੇ ਲਗਾ ਬਿਓ ਸਾਰਿਆਂ ਨੂੰ ਆਏ ਕਿ ਦੇਖੋ ਜੀ ਮਾਰਕੀਟ ਗੁਦਾਪਤੂ ਸ਼ਹਿਰ ਆਪਣਾ ਹੈਗਾ ਮਾਰਕੀਟ ਬਣਾਇਆ ਜਾ ਹੁਣ ਆਪਾਂ ਅਗਰ ਸਾਰੀ ਚੀਜ਼ਾਂ ਨੂੰ ਸਿਸਟਮੈਟਿਕ ਲਾ ਸਕੀਏ ਤਾਂ ਫਿਰ ਇਨ ਜਨਰਲ ਪੁਲਿਸ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਪਬਲਿਕ ਨੂੰ ਵੀ ਨਹੀਂ ਆਏਗੀ ਤੋਂ ਉਸ ਤਰੀਕੇ ਨਾਲ ਆਪਾਂ ਪ੍ਰੋਪਰ ਜੜੀ ਹੈਗੀ ਆ ਤੇ ਪਾਰਕਿੰਗ ਕਰੀਏ ਔਰ ਸੜਕ ਤੇ ਵੀ ਨਿਕਲ ਜਿਹੜਾ ਹੈਗਾ ਜਿਹੜਾ ਹੈ ਤਾਂ ਕਿ ਕੋਈ ਜਿਹੜਾ ਹੈ ਮੂਵਮੈਂਟ ਨੂੰ ਕੋਈ ਰਿਸਟ੍ਰਿਕਸ਼ਨ ਨਾ ਹੋਵੇ ਉਹ ਸਿਚੂਏਸ਼ਨ ਨੂੰ ਅਸੀਂ ਇਸ ਵਾਸਤੇ ਅਸੀਂ ਜਿਹੜਾ ਕਹਨਾ ਬਾਕੀ ਸਾਡੀ ਟ੍ਰੈਫਿਕ ਪੁਲਿਸ ਹੈਗੀ ਬਾਕੀ ਮਾਰਕੀਟ ਦੇ ਨਾਲ ਅਸੀਂ ਜਿਹੜਾ ਸਹਿਯੋਗ ਕਰਕੇ ਜਿਹੜਾ ਹੈ ਜਿਵੇਂ ਵੀ ਐਨਫੋਰਸਮੈਂਟ ਵਾਲਾ ਪਾਰਟ ਹੈ ਅਸੀਂ ਇੰਪਲੀਮੈਂਟ ਕਰੀਏ